ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ।
ਇੱਕ ਦਿਨ ਦਿੱਲੀ ਸ਼ਾਮ ਦੇ ਕੁਸਮੁਸੇ ਜਿਹੇ ਦੇ ਵਿੱਚ ਬਾਹਰ ਪਾਰਕ ਵਿੱਚ ਬੈਠਿਆਂ ਬੈਠਿਆਂ ਭਾਈ ਜੀ ਨੇ ਆਪਣੇ ਮੁਖਾਰਬਿੰਦ ਤੋਂ ਬਹੁਤ ਸੁੰਦਰ ਵਿਚਾਰ ਸਾਡੇ ਸਾਹਮਣੇ ਰੱਖੇ। ਕਹਿਣ ਲੱਗੇ, ਗੁਰਬਾਣੀ ਨੂੰ ਉਸ ਦੀ ਆਪਣੀ ਨਿਰਮਲਤਾ ਵਿੱਚ ਤੇ ਸਰਲਤਾ ਵਿੱਚ ਪੜ੍ਹਨਾ ਚਾਹੀਦਾ ਹੈ। ਇਸ ਸਫੈਦ ਰੋਸ਼ਨੀ ਸਾਰਿਆਂ ਰੰਗਾਂ ਦਾ ਜੋੜ ਹੈ। ਜੇਕਰ ਬਾਣੀ ਨੂੰ ਵੇਦਾਂਤ, ਯੋਗ ਜਾਂ ਟੋਲਸਟਾਏ ਦੇ ਵਿਚਾਰਾਂ ਦੇ ਨੁਕਤੇ ਤੋਂ ਪੜ੍ਹਾਂਗੇ ਤਾਂ ਬਾਣੀ ਉਹਨਾਂ ਖਿਆਲਾਂ ਦਾ ਹੀ ਮਜਮੂਆ ਜਾਪੇਗੀ। ਕਈ ਵੇਰ ਕਿਸੇ ਸ਼ਬਦ ਵਿੱਚ ਗੁਰੂ ਸਾਹਿਬਾਂ ਨੇ ਨਿਰੋਲ ਗੁਰਮਤਿ ਵੀ ਦੱਸ ਦਿੱਤੀ ਹੈ। ਹਰ ਇਨਸਾਨ ਦਾ ਸੁਭਾਅ ਵੱਖਰਾ ਹੈ ਤੇ ਹਰ ਕਿਸਮ ਦੀ ਟੈਂਪਰਾਮੈਂਟ ਤੇ ਉਹਦੇ ਸੁਭਾਅ ਵਾਲੇ ਦੀ ਸੁਰਤ ਦੀ ਹਾਲਤ ਵੀ ਹਰ ਰੋਜ਼ ਇੱਕੋ ਜਿਹੀ ਨਹੀਂ ਰਹਿੰਦੀ। ਕਦੇ ਚੜਾਓ ਹੁੰਦਾ ਹੈ, ਕਦੇ ਉਤਰਾਓ, ਕਦੇ ਕੋਈ ਗੁਣ ਪ੍ਰਧਾਨ ਹੁੰਦਾ ਹੈ ਤੇ ਕਦੇ ਕੋਈ। ਇਸ ਵਾਸਤੇ ਗੁਰੂ ਸਾਹਿਬ ਨੇ ਕਈ ਕਿਸਮ ਦੇ ਸ਼ਬਦ ਰਚੇ ਹਨ, ਵੱਖਰੇ ਵੱਖਰੇ ਸੁਭਾਅ ਤੇ ਸੁਰਤ ਦੀਆਂ ਜੁਦਾ ਜੁਦਾ ਹਾਲਤਾਂ ਨੂੰ ਆਪਣੀ ਸਿੱਖਿਆ ਨਾਲ ਮਦਦ ਦੇਣ ਵਾਸਤੇ। ਮੇਰਾ ਤਾਂ ਸਭ ਨੂੰ ਇਹੀ ਮੈਸੇਜ ਹੈ ਕਿ ਸਦਾ ਇਸ ਲੋਚ ਵਿੱਚ ਰਹੋ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਸ ਤੁਕ ਵਿੱਚ ਜ਼ੋਰ ਹੈ, ਚਾਉ ਇਹੋ। ਚਾਉ ਤੋਂ ਬਗੈਰ ਸੰਬੰਧ ਨਹੀਂ ਬਣਦੇ, ਚਾਉ ਤੋਂ ਬਗੈਰ ਮਿਲਾਪ ਨਹੀਂ ਹੁੰਦਾ, ਚਾਉ ਤੋਂ ਬਗੈਰ ਪੂਰਤੀ ਵੀ ਨਹੀਂ ਹੁੰਦੀ। ਮੈਂ ਜੋ ਲਿਖਿਆ ਹੈ ਉਹ ਅੱਖਰ ਅੱਖਰ ਗੁਰਬਾਣੀ ਦੇ ਆਧਾਰ ਤੇ ਹੈ। ਸਿਰਫ ਦੱਸਣ ਦਾ ਤਰੀਕਾ ਵੱਖਰਾ ਵੱਖਰਾ ਹੋ ਸਕਦਾ। ਦਰਬਾਰ ਸਾਹਿਬ ਹਰਿਮੰਦਰ ਵਿੱਚ ਸ਼ਬਦ ਗੁਰੂ ਗੁਰੂ ਸਾਹਿਬਾਨ ਹੀ ਸਥਾਪਿਤ ਕੀਤੇ, ਉਹ ਅੱਜ ਤੱਕ ਕਾਇਮ ਹਨ। ਇਹ ਸਿਰਫ ਰੂਹਾਨੀ ਪੁਰਸ਼ ਹੀ ਕਰ ਸਕਦਾ ਹੈ। ਹਰ ਇੱਕ ਮਜ਼ਹਬ ਦੇ ਤਿੰਨ ਹਿੱਸੇ ਹੁੰਦੇ ਹਨ।
ਪਹਿਲਾ ਰੂਹਾਨੀਅਤ ਸਪਿਰਚੁਅਲਿਜ਼ਮ, ਦੂਸਰਾ ਕਰੈਕਟਰ ਭਾਵ ਚਾਲ ਚੱਲਣ, ਤੀਸਰਾ ਰਿਚੁਅਲ ਰਹੁ ਰੀਤੀਆਂ, ਪੂਜਾ ਦੇ ਤਰੀਕੇ, ਕਰਮਕਾਂਡ। ਇਹ ਰਹੁ ਰੀਤੀ ਲੀਸਟ ਚੀਜ਼ ਹੁੰਦੀ ਹੈ, ਭਾਵ ਆਖਰੀ। ਅਸਾਂ ਸਿੱਖਾਂ ਵਿੱਚ ਰਿਚੁਅਲ, ਰਹੁ ਰੀਤੀ, ਪੂਜਾ, ਪ੍ਰਤਿਸ਼ਠਾ ਹੀ ਰਹਿ ਗਈ ਹੈ। ਸਾਨੂੰ ਆਪਣੇ ਵਿੱਚ ਸਪਿਰਚੁਅਲਿਟੀ ਫਿਰ ਲਿਆਉਣ ਦੀ ਲੋੜ ਪੈਦਾ ਹੋਈ ਹੈ। ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹ ਤਾਂ ਹੈ ਕਿ ਸਿਮਰਨ ਕਰਨ ਦੇ ਨਾਲ ਨਾਲ ਮਨ ਦੇ ਮਾਨੋ ਦੋ ਹਿੱਸੇ ਹੋ ਜਾਂਦੇ ਹਨ। ਮਨ ਦੇ ਉੱਪਰਲੇ ਹਿੱਸੇ ਨਾਲ ਦੁਨੀਆ ਦੇ ਕੰਮ ਕਰੀਦੇ ਹਨ ਤੇ ਅੰਦਰ ਦਾ ਹਿੱਸਾ ਵਾਹਿਗੁਰੂ ਨਾਲ ਲੱਗਾ ਰਹਿੰਦਾ ਹੈ। ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਜਪੋ ਜਾਂ ਗੁਰੂ ਸ਼ਬਦ ਜਾਂ ਗੁਰਬਾਣੀ ਦੀ ਕਿਸੇ ਤੁਕ ਨੂੰ ਉਚਾਰਦੇ ਰਹੋ। ਇਸ ਤਰ੍ਹਾਂ ਕਰਦੇ ਕਰਦੇ ਕਾਮ, ਕ੍ਰੋਧ ਆਦਿ ਵਿਕਾਰ ਸੂਖਮ ਹੁੰਦੇ ਜਾਣਗੇ ਤੇ ਸੂਖਮ ਹੁੰਦੇ ਹੁੰਦੇ ਪਕੜ ਵਿੱਚ ਆ ਜਾਣਗੇ, ਉਹ ਤੁਹਾਡੇ ਦਾਸ ਬਣ ਜਾਣਗੇ। ਨਾਮ ਸਿਮਰਨ ਦੇ ਨਾਲ ਨਾਲ ਕੀਰਤਨ, ਵਾਹਿਗੁਰੂ ਦੀ ਵਡਿਆਈ ਤੇ ਉਸ ਦੇ ਗੁਣਾਂ ਦਾ ਵਿਚਾਰ ਕਰਨਾ ਵੀ ਚਾਹੀਦਾ ਹੈ। ਵਾਹਿਗੁਰੂ ਸਾਰੇ ਬਲ ਤੇ ਤੰਦਰੁਸਤੀ ਦਾ ਸੋਮਾ ਹੈ। ਵਾਹਿਗੁਰੂ ਸਾਰੀ ਸੁੰਦਰਤਾ ਤੇ ਸਾਰੇ ਵਿਸਮਾਦ ਦਾ ਰਸ ਹੈ। ਵਾਹਿਗੁਰੂ ਦੀ ਕੀਰਤੀ ਵਡਿਆਈ ਵਾਲੀ ਕੋਈ ਗੁਰਬਾਣੀ ਦੀ ਤੁਕ ਮਨ ਵਿੱਚ ਬਾਰ-ਬਾਰ ਸਿਮਰਨੀ ਜਾਂ ਰਸਨਾ ਨਾਲ ਉਚਾਰਦੇ ਰਹਿਣਾ ਚਾਹੀਦਾ ਹੈ। ਜਿਵੇਂ ਤੁਕ ਹੈ, ਊਚ ਅਪਾਰ ਬੇਅੰਤ ਸੁਆਮੀ। ਸਿਫਤ ਸਲਾਹ ਵਿੱਚ ਨਾ ਜਾਈਏ ਤਾਂ ਸਿਰਫ ਨਾਮ ਰਟਣ ਨਾਲ ਮਨ ਬਿਮਾਰ ਜਿਹਾ ਹੋ ਜਾਵੇਗਾ। ਜਦ ਮਨ ਵਿੱਚ ਯਾਦ ਕਰਾਂਗੇ ਕਿ ਵਾਹਿਗੁਰੂ ਸਤ ਸੁਹਾਨ ਸਦਾ ਮਨ ਚਾਉ, ਇਹੋ ਜਿਹਾ ਹੈ ਜੈਸਾ ਸੇਵੇ ਤੈਸੋ ਹੋਏ, ਇਸ ਦੇ ਅਸੂਲ ਮੁਤਾਬਕ ਸਾਡੇ ਮਨ ਵਿੱਚ ਆਨੰਦ ਤੇ ਚਾਉ ਵਸ ਜਾਏਗਾ। ਸਿਮਰਨ ਵਾਲੇ ਵਿੱਚੋਂ ਚੰਗਿਆਈਆਂ ਅੰਦਰੋਂ ਹੀ ਫੁਰਨਗੀਆਂ, ਉਸ ਵਿੱਚ ਸਿਰਫ ਉੱਪਰੀ ਜ਼ਾਹਰੀ ਚੰਗਿਆਈ ਨਹੀਂ ਹੋਏਗੀ, ਉਸ ਦਾ ਮਨ ਸੀਤਲ ਹੋ ਜਾਏਗਾ ਤੇ ਕ੍ਰੋਧ ਆਦਿ ਦਾ ਉਸ ਦੇ ਮਨ ਵਿੱਚੋਂ ਨਾਸ ਹੋ ਜਾਏਗਾ। ਨਾਮ ਸਿਮਰਨ ਵਾਲੇ ਦਾ ਦ੍ਰਿਸ਼ਟੀਕੋਣ ਬਦਲ ਜਾਂਦਾ ਹੈ, ਜਿਵੇਂ ਕਿ ਉਸ ਦਾ ਨਵਾਂ ਜਨਮ ਹੁੰਦਾ ਹੈ। ਸਤਿਗੁਰ ਕੇ ਜਨਮੈ ਗਵਨ ਮਿਟਾਇਆ। ਆਸੁਰੀ ਗੁਣਾਂ ਦੀ ਥਾਂ ਦੈਵੀ ਗੁਣ ਆ ਜਾਂਦੇ ਹਨ। ਦੀਸਤ ਮਾਸ ਨਾ ਖਾਏ ਬਿਲਾਈ, ਇਹੋ ਜਿਹੀ ਅਵਸਥਾ ਹੋ ਜਾਂਦੀ ਹੈ। ਜੇ ਕੋਈ ਗਲਤੀ ਹੋ ਜਾਵੇ ਤਾਂ ਉਸ ਨੂੰ ਜਸਟੀਫਾਈ ਨਹੀਂ ਕਰਨਾ ਚਾਹੀਦਾ।
ਉਸ ਦਾ ਇਕਰਾਰ ਕਰਕੇ ਫਿਰ ਉਹ ਗਲਤੀ ਨਹੀਂ ਕਰਨੀ ਹੈ। ਐਸੀ ਅਰਦਾਸ, ਐਸੀ ਜੋਦੜੀ ਸਤਿਗੁਰ ਦੇ ਹਜ਼ੂਰ ਅੱਖ ਮੀਟ ਕੇ ਹੱਥ ਜੋੜ ਕੇ ਕਰੀਏ, ਜੋ ਉਹ ਬਲ ਬਖਸ਼ਣ ਤੇ ਫਿਰ ਗਲਤੀ ਨਾ ਹੋਵੇ। ਪਰ ਜੇ ਫਿਰ ਵੀ ਹੋ ਜਾਵੇ ਤਾਂ ਫਿਰ ਇਸੇ ਤਰ੍ਹਾਂ ਪਛਤਾਵਾ ਕਰਨਾ ਚਾਹੀਦਾ ਹੈ, ਅਰਦਾਸ ਕਰਨੀ ਚਾਹੀਦੀ ਹੈ, ਜਦ ਤੱਕ ਆਦਤ ਤੇ ਪੂਰਾ ਕਾਬੂ ਨਾ ਹੋ ਜਾਵੇ। ਪਹਿਲਾਂ ਮਨ ਵਿੱਚ ਨਾਮ ਵਸਦਾ ਹੈ, ਨਾਮ ਦੇ ਅੰਦਰ ਵਸਣ ਦੇ ਬਾਅਦ ਚੰਗਿਆਈਆਂ ਸਾਡੇ ਅੰਦਰੋਂ ਆਪੇ ਪੈਦਾ ਹੋ ਜਾਂਦੀਆਂ ਹਨ। ਬ੍ਰਹਮ ਗਿਆਨੀ ਕੈ ਨਾਮ ਆਧਾਰ। ਬ੍ਰਹਮ ਗਿਆਨੀ ਦੀ ਪੂਰਨ ਪਦਵੀ ਪਾ ਕੇ ਵੀ ਨਾਮ ਦਾ ਲੜ ਨਹੀਂ ਛੱਡਣਾ ਚਾਹੀਦਾ। ਐਸਾ ਨਾ ਹੋਵੇ ਮਨ ਹੰਕਾਰੀ ਹੋ ਜਾਏ, ਮੈਂ ਤੇ ਬ੍ਰਹਮ ਗਿਆਨੀ ਹੋ ਗਿਆ, ਤੇ ਪ੍ਰਭੂ ਦੀ ਯਾਦ ਛੁੱਟ ਜਾਵੇ, ਪ੍ਰਭੂ ਦਾ ਸਿਮਰਨ ਛੁੱਟ ਜਾਵੇ। ਜੀਵਨ ਮੁਕਤ ਦੀਆਂ ਜੋ ਹੋਰ ਸਾਰੀਆਂ ਇੰਦਰੀਆਂ ਆਪਣਾ ਆਪਣਾ ਕੰਮ ਨਹੀਂ ਛੱਡਦੀਆਂ, ਤਾਂ ਰਸਨਾ ਨਾਮ ਜਪਣ ਨੂੰ ਕਿਉਂ ਛੱਡੇ? ਇਹ ਕਰਦੀ ਰਵੇ। ਫਿਰ ਇਹ ਹੁਕਮ ਵੀ ਹੈ, ਗਿਆਨ ਭਇਆ ਤਹ ਕਰਮ ਹਨਾਸ। ਇਸ ਵਿੱਚ ਕਰਮ ਕਾਂਡ ਵਾਲੇ ਕਰਮਾਂ ਤੋਂ ਮੁਰਾਦ ਹੈ। ਨਾਮ ਕਰਮ ਨਹੀਂ, ਜੀਵਨ ਹੈ। ਨਾਮ ਨਾਲ ਮਨ ਜਾਗਦਾ ਰਹਿੰਦਾ ਹੈ। ਮਾਇਆ ਦੀ ਨੀਂਦ ਵਿੱਚ ਫੇਰ ਨਹੀਂ ਗਲਤਾਨ ਹੁੰਦਾ। ਗਿਆਨ ਦੀ ਕੋਈ ਉੱਚੀ ਤੋਂ ਉੱਚੀ ਐਸੀ ਅਵਸਥਾ ਨਹੀਂ ਜਿਸ ਵਿੱਚ ਨਾਮ ਛੱਡ ਸਕੀਏ। ਨਾਮ ਨੇ ਆਖਰ ਤੱਕ ਨਾਲ ਜਾਣਾ ਹੈ। ਇਸ ਦੇ ਜਪਣ ਦੀ ਅੰਤਮ ਸਵਾਸਾਂ ਤੱਕ ਲੋੜ ਹੈ। ਨਾਮ ਸਿਮਰਨ ਦੇ ਨਾਲ ਹਉਮੈ ਸੂਖਸ਼ਮ ਹੁੰਦੀ ਹੈ, ਆਖਰਕਾਰ ਭੰਬੀਰੀ ਦੇ ਖੰਭ ਵਰਗੀ ਰਹਿ ਜਾਂਦੀ ਹੈ। ਜਦ ਹਉਮੈ ਨਿਕਲ ਜਾਵੇ ਤੇ ਜੋ ਖਾਲੀ ਜਗ੍ਹਾ ਵੈਕਿਊਮ ਹੁੰਦੀ ਹੈ, ਉਸ ਵਿੱਚ ਵਾਹਿਗੁਰੂ ਆਪ ਵਸ ਜਾਂਦਾ ਹੈ। ਜੇ ਫੌਜੀ ਅਫਸਰ ਨੇ ਫੌਜੀ ਵਰਦੀ ਪਾਈ ਹੋਵੇ ਤਾਂ ਸਿਪਾਹੀ ਦੇਖ ਕੇ ਉਸ ਨੂੰ ਸਲਾਮ ਕਰਦੇ ਹਨ। ਤਿਵੇਂ ਜਿਹੜੇ ਨਾਮ ਜਪਦੇ ਹਨ, ਉਹਨਾਂ ਤੇ ਇੱਕ ਪ੍ਰਵਾਨਗੀ ਦਾ ਨਿਸ਼ਾਨ ਪੈ ਜਾਂਦਾ ਹੈ, ਜਿਸ ਨੂੰ ਦੇਖ ਕੇ ਮਰਨ ਪਿੱਛੋਂ ਉਸ ਦੀ ਕਦਰ ਹੁੰਦੀ ਹੈ। ਜਿੱਥੇ ਲੇਖਾ ਮੰਗੀਐ ਤਿੱਥੇ ਹੋਏ ਸੱਚਾ ਨਿਸ਼ਾਨ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਮੇਰਾ ਕੋਟ ਜਿਸਮ ਦੇ ਨਾਲ ਲੱਗਾ ਹੋਇਆ, ਕਮੀਜ਼ ਤੇ ਬਨਿਆਨ ਵੀ ਨਾਲ ਹਨ, ਪਰ ਜਿਵੇਂ ਬਨਿਆਨ ਬਿਲਕੁਲ ਨਾਲ ਲੱਗੀ ਹੋਈ ਹੈ ਨਾ, ਕੋਟ ਐਵੇਂ ਨਹੀਂ ਹੈ। ਅਸਾਂ ਬਨਿਆਨ ਵਾਂਗ ਹਰੀ ਦੇ ਨਾਲ ਲੱਗੇ ਰਹਿਣਾ ਹੈ। ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੈ, ਵਜਹੋਂ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਕੀਰਤਨ ਕਰਨ ਤੇ ਬਾਣੀ ਪੜ੍ਹਨ ਦਾ ਫਲ ਨਾਮ ਦਾ ਸਿੱਕਾ ਹੈ।
ਨਾਮ ਮਿਲੇ ਤਾਂ ਇਸ ਨੂੰ ਜਪੋ। ਨਾਮ ਜਪਣ ਨਾਲ ਕਾਮ ਕ੍ਰੋਧ ਆਪੇ ਹੀ ਵਸ ਆ ਜਾਣਗੇ। ਤਾਂ ਵੀ ਨਾਮ ਨਾ ਛੱਡੋ। ਜੇ ਨਾਮ ਛੱਡਿਆ ਗਿਆ, ਅਰਦਾਸ ਕਰੋ, ਹੇ ਵਾਹਿਗੁਰੂ, ਮੈਂ ਤੈਨੂੰ ਹਾਕਾਂ ਮਾਰਦਾ ਹਾਂ, ਮੈਂ ਤੇਰੇ ਅੱਗੇ ਜੋਦੜੀ ਕਰਦਾ ਹਾਂ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿਸ ਨੇ ਵਿਆਹ ਨਹੀਂ ਕਰਾਇਆ ਉਹ ਜੋਗੀ ਹੋ ਸਕਦਾ ਹੈ, ਤਪਿਆ ਵੀ ਹੋ ਸਕਦਾ ਹੈ, ਪਰ ਉਹ ਰਸੀਆ ਨਹੀਂ ਹੋ ਸਕਦਾ। ਸੰਸੇ ਵਾਲੀ ਗੱਲ ਹੈ ਨਾ। ਜਿਸ ਨੇ ਝੂਠਾ ਰਸ ਨਹੀਂ ਚੱਖਿਆ, ਉਸ ਨੂੰ ਸੱਚੇ ਰਸ ਦਾ ਕਿਵੇਂ ਪਤਾ ਲੱਗੇਗਾ? ਕਾਮ ਨੂੰ ਜਾਂ ਜੋਗੀ ਜਿੱਤ ਸਕਦਾ ਹੈ ਜਾਂ ਨਾਮ ਸਿਮਰਨ ਵਾਲਾ। ਨਹੀਂ ਤਾਂ ਇਸ ਤੋਂ ਵਰਜਿਆ ਰਹਿ ਕੇ ਬੁਢਾਪੇ ਵਿੱਚ ਆਮ ਤੌਰ ਇਨਸਾਨ ਕ੍ਰੋਧੀ ਹੋ ਜਾਂਦਾ ਹੈ। ਜਿਸ ਤਰ੍ਹਾਂ ਤੁਹਾਡੀ ਖਾਧੀ ਖੁਰਾਕ ਵਾਸਤੇ ਦੂਸਰਾ ਕੋਈ ਨਹੀਂ ਹਜਮ ਕਰ ਸਕਦਾ, ਇਸੇ ਤਰ੍ਹਾਂ ਕਾਮ ਕ੍ਰੋਧ ਨੂੰ ਵੀ ਤੁਹਾਨੂੰ ਆਪ ਹੀ ਜਿੱਤਣਾ ਪਵੇਗਾ।